ਦਰਸ਼ਕੋ, ਤੁਸੀਂ ਦੇਖ ਰਹੇ ਹੋ RD Productions YouTube channel ਤੇ ਮੈਂ ਹਾਂ ਦਮਨਪ੍ਰੀਤ ਕੌਰ। ਅੱਜ ਤੁਹਾਨੂੰ ਉਹ ਥਾਂ ਵਿਖਾਵਾਂਗੇ ਜਿੱਥੇ ਬੇਅੰਤ ਸਿੰਘ ਤੇ ਸਤਵੰਤ ਸਿੰਘ ਹੋਰਾਂ ਵੱਲੋਂ Indira Gandhi ਨੂੰ ਮਾਰਿਆ ਗਿਆ ਸੀ। ਨਾਲ ਹੀ ਤੁਹਾਨੂੰ ਦਿਖਾਵਾਂਗੇ ਉਹ ਸਾੜੀ ਜੋ ਉਸ ਸਮੇਂ Indira Gandhi ਨੇ ਪਾਈ ਸੀ, ਜਿਸ ਦੇ ਉੱਤੇ ਗੋਲੀਆਂ ਦੇ ਨਿਸ਼ਾਨ ਨੇ ਤੇ ਨਾਲ ਹੀ ਖੂਨ ਨਾਲ ਲਥਪਥ ਹੈ ਉਹ ਸਾੜੀ। ਦਿਖਾਵਾਂਗੇ ਉਹ ਬੈਗ ਤੇ ਉਹ ਜੁੱਤੀ ਜੋ ਉਸ ਦਿਨ ਉਹਨਾਂ ਨੇ ਪਾਏ ਹੋਏ ਸੀ। ਦਰਸ਼ਕੋ, ਤੁਹਾਨੂੰ ਦੱਸ ਦਈਏ ਕਿ ਅੱਜ ਅਸੀਂ ਦਿੱਲੀ ਦੇ ਵਿੱਚ ਮੌਜੂਦ ਆ ਤੇ ਅਸੀਂ ਤੁਹਾਨੂੰ ਲੈ ਕੇ ਆਏ ਆ Indira Gandhi memorial museum ਦੇ ਵਿੱਚ, ਜਿੱਥੇ Indira Gandhi ਨਾਲ ਸੰਬੰਧਿਤ ਬਹੁਤ ਸਾਰਾ ਸਮਾਨ ਪਿਆ ਆ। ਆਓ ਚੱਲਦੇ ਆ ਤੇ ਤੁਹਾਨੂੰ ਵਿਖਾਉਂਦੇ ਆ ਉਹ ਸਾਰੀਆਂ ਚੀਜ਼ਾਂ। 31 ਅਕਤੂਬਰ 1984 ਨੂੰ ਬੇਅੰਤ ਸਿੰਘ ਤੇ ਸਤਵੰਤ ਸਿੰਘ ਵੱਲੋਂ Indira Gandhi ਨੂੰ 9:20 ਦੇ ਕਰੀਬ 33 ਦੇ ਕਰੀਬ ਗੋਲੀਆਂ ਮਾਰੀਆਂ ਗਈਆਂ ਸਨ ਤੇ ਕਹਿੰਦੇ ਨੇ ਕਿ ਉਸ ਸਮੇਂ Indira Gandhi ਵੱਲੋਂ ਇਹੀ ਕੇਸਰੀ ਰੰਗ ਦੀ ਸਾੜੀ ਪਾਈ ਗਈ ਸੀ। ਦਰਸ਼ਕੋ, ਤੁਸੀਂ ਆਪਣੀ ਸਕਰੀਨ ਤੇ ਵੇਖ ਸਕਦੇ ਹੋ ਕਿ ਇਸ ਸਾੜੀ ਦੇ ਵਿੱਚ ਗੋਲੀਆਂ ਦੇ ਨਿਸ਼ਾਨ ਮੌਜੂਦ ਨੇ। ਦਰਸ਼ਕੋ, ਤੁਹਾਨੂੰ ਦੱਸ ਦਈਏ ਕਿ ਜਦੋਂ 33 ਦੇ ਕਰੀਬ ਗੋਲੀਆਂ Indira Gandhi ਨੂੰ ਮਾਰੀਆਂ ਗਈਆਂ ਤਾਂ ਬਹੁਤ ਜ਼ਿਆਦਾ ਉਸ ਸਮੇਂ ਖੂਨ ਵਗਿਆ ਸੀ ਤੇ ਇਹ ਕੇਸਰੀ ਰੰਗ ਦੀ ਸਾੜੀ ਦੇ ਉੱਤੇ ਜੋ ਇਸ ਸਮੇਂ ਤੁਹਾਡੀ ਸਕਰੀਨ ਦੇ ਉੱਤੇ ਦਿਖਾਈ ਦੇ ਰਹੀ ਹੈ, ਦਰਸ਼ਕੋ, ਤੁਸੀਂ ਵੇਖ ਸਕਦੇ ਹੋ ਕਿ ਖੂਨ ਦਾ ਧੱਬਾ, ਖੂਨ ਦਾ ਨਿਸ਼ਾਨ ਜਿਹੜਾ ਆ ਉਹ ਹਾਲੇ ਤੱਕ ਵੀ ਇਸ ਸਾੜੀ ਦੇ ਉੱਤੇ ਮੌਜੂਦ ਹੈ। ਦਰਸ਼ਕੋ, ਕਾਲੇ ਰੰਗ ਦੀ ਜੁੱਤੀ ਜੋ ਇਸ ਸਮੇਂ ਸਕਰੀਨ ਤੇ ਹੈ, ਇਹ Indira Gandhi ਵੱਲੋਂ ਪਾਈ ਗਈ ਸੀ ਤੇ ਇਹ ਬੈਗ ਜੋ ਤੁਸੀਂ ਵੇਖ ਰਹੇ ਹੋ, ਇਹ ਉਹਨਾਂ ਵੱਲੋਂ ਉਸ ਸਮੇਂ ਫੜਿਆ ਗਿਆ ਸੀ। ਦਰਸ਼ਕੋ, ਇਹ ਤੁਸੀਂ ਜੋ ਰਸਤਾ ਵੇਖ ਰਹੇ ਹੋ, ਇਸੇ ਰਸਤੇ ਥਣੀ Indira Gandhi 9:20 ਦੇ ਕਰੀਬ ਲੰਘ ਰਹੇ ਸਨ। ਉਹਨਾਂ ਨੇ ਸ਼ਾਇਦ ਸੋਚਿਆ ਵੀ ਨਾ ਹੋਵੇ ਕਿ ਅੱਗੇ ਉਹਨਾਂ ਨੂੰ ਮੌਤ ਉਡੀਕ ਰਹੀ ਹੈ। ਇਸੇ ਰਸਤੇ ਦੇ ਉੱਤੇ Indira Gandhi ਗੱਲਾਂ ਕਰਦੇ ਹੋਏ ਜਾ ਰਹੇ ਸਨ ਤਾਂ ਉਹਨਾਂ ਦੀ ਨਜ਼ਰ ਆਪਣੇ ਇੱਕ ਕਰਮਚਾਰੀ ਤੇ ਪੈਂਦੀ ਹੈ, ਜਿਸ ਦੇ ਹੱਥ ਦੇ ਵਿੱਚ ਇੱਕ ਟੀ ਸੈੱਟ ਸੀ। ਉਹ ਉਸ ਨੂੰ ਰੋਕਦੇ ਹੈ ਤੇ ਕਹਿੰਦੇ ਹੈ ਕਿ ਇਸ ਦੇ ਵਿੱਚ ਨਹੀਂ, ਦੂਜੇ ਟੀ ਸੈੱਟ ਦੇ ਵਿੱਚ ਚਾਹ ਦਿੱਤੀ ਜਾਏ। ਦਰਸ਼ਕੋ, ਤੁਹਾਨੂੰ ਦੱਸ ਦਈਏ ਕਿ ਜਦੋਂ Indira Gandhi ਇਸ ਰਸਤੇ ਥਣੀ ਜਾ ਰਹੇ ਸਨ ਤਾਂ ਬੇਅੰਤ ਸਿੰਘ ਵੱਲੋਂ ਉਹਨਾਂ ਨੂੰ ਨਮਸਤੇ ਬੁਲਾਈ ਗਈ ਤੇ ਜਿਵੇਂ ਹੀ Indira Gandhi ਨੇ ਨਮਸਤੇ ਦਾ ਜਵਾਬ ਦਿੱਤਾ ਤਾਂ ਕਹਿੰਦੇ ਹੈ ਕਿ ਬੇਅੰਤ ਸਿੰਘ ਵੱਲੋਂ ਉਹਨਾਂ ਨੂੰ ਤਿੰਨ ਗੋਲੀਆਂ ਮਾਰੀਆਂ ਗਈਆਂ ਤੇ ਬਾਅਦ ਦੇ ਵਿੱਚ ਸਤਵੰਤ ਸਿੰਘ ਵੱਲੋਂ ਧੜਾ ਧੜ ਉਹਨਾਂ ਦੇ ਉੱਤੇ ਫਾਇਰਿੰਗ ਸ਼ੁਰੂ ਕਰ ਦਿੱਤੀ ਗਈ। ਦਰਸ਼ਕੋ, ਤੁਹਾਨੂੰ ਦੱਸ ਦਈਏ ਕਿ ਇਹ ਉਹੀ ਥਾਂ ਆ ਜੋ ਇਸ ਸਮੇਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਵੇਖ ਰਹੇ ਹੋ, ਜਿਸ ਦੇ ਉੱਤੇ ਤੁਸੀਂ ਸ਼ੀਸ਼ਾ ਲੱਗਿਆ ਦੇਖ ਰਹੇ ਹੋ। ਇਸੇ ਥਾਂ ਦੇ ਉੱਤੇ Indira Gandhi ਖੜੇ ਸਨ ਜਦੋਂ ਉਹਨਾਂ ਦੇ ਬੇਅੰਤ ਸਿੰਘ ਤੇ ਸਤਵੰਤ ਸਿੰਘ ਵੱਲੋਂ ਗੋਲੀਆਂ ਚਲਾਈਆਂ ਗਈਆਂ। ਦਰਸ਼ਕੋ, ਇਸ ਸਮੇਂ ਜੋ ਕਮਰਾ ਤੁਸੀਂ ਸਕਰੀਨ ਦੇ ਉੱਤੇ ਵੇਖ ਰਹੇ ਹੋ, ਕਹਿੰਦੇ ਨੇ ਕਿ ਇੰਟਰਵਿਊ ਤੇ ਜਾਣ ਤੋਂ ਪਹਿਲਾਂ ਮੇਕਅਪ ਆਰਟਿਸਟ ਨੇ ਇਸੇ ਕਮਰੇ ਦੇ ਵਿੱਚ ਬੈਠ ਕੇ Indira Gandhi ਦਾ ਮੇਕਅਪ ਕੀਤਾ ਸੀ। ਤੇ ਇਸ ਸਮੇਂ ਜੋ ਤੁਸੀਂ ਸਕਰੀਨ ਦੇ ਉੱਤੇ ਜੁੱਤੀਆਂ ਵੇਖ ਰਹੇ ਹੋ, ਇਹ Indira Gandhi ਦੀਆਂ ਵੱਖੋ ਵੱਖਰੀਆਂ ਜੁੱਤੀਆਂ ਨੇ ਜੋ ਉਹ ਵੱਖ-ਵੱਖ ਸਮੇਂ ਉੱਤੇ ਪਹਿਨਦੇ ਰਹੇ ਨੇ ਤੇ ਬਹੁਤ ਸਾਰੀਆਂ ਸਾੜੀਆਂ ਵੀ ਅੱਜ ਦੇ ਸਮੇਂ ਵਿੱਚ ਵੀ ਇਸ ਥਾਂ ਦੇ ਉੱਤੇ ਮੌਜੂਦ ਨੇ, ਜੋ ਕਿ ਇੰਦਰਾ ਗਾਂਧੀ ਦੀਆਂ ਨੇ। ਦਰਸ਼ਕੋ, ਤੁਹਾਨੂੰ ਦੱਸ ਦਈਏ ਕਿ ਇਹ ਘਰ ਇੰਦਰਾ ਗਾਂਧੀ ਦੀ ਰਿਹਾਇਸ਼ ਸੀ। ਇਸ ਸਮੇਂ ਜੋ ਤੁਸੀਂ ਆਪਣੀ ਸਕਰੀਨ ਦੇ ਉੱਤੇ ਕਮਰਾ ਵੇਖ ਰਹੇ ਹੋ, ਇਹ ਸਟੱਡੀ ਰੂਮ ਹੈ। ਇੱਥੇ ਬੈਠ ਕੇ ਵੱਖ-ਵੱਖ ਵਿਸ਼ਿਆਂ ਦੇ ਉੱਤੇ ਪਰਿਵਾਰ ਵੱਲੋਂ ਸਟੱਡੀ ਕੀਤੀ ਜਾਂਦੀ ਸੀ। ਦਰਸ਼ਕੋ, ਤੁਹਾਨੂੰ ਦੱਸ ਦਈਏ ਕਿ ਇਸ ਘਰ ਦੇ ਵਿੱਚ ਹੀ ਪ੍ਰਿਯੰਕਾ ਗਾਂਧੀ ਤੇ ਰਾਹੁਲ ਗਾਂਧੀ ਦਾ ਜਨਮ ਹੋਇਆ ਸੀ ਤੇ ਉਹਨਾਂ ਨੇ ਆਪਣੇ ਬਚਪਨ ਦੇ 12 ਸਾਲ ਇਸੇ ਘਰ ਦੇ ਵਿੱਚ ਆਪਣੀ ਦਾਦੀ ਇੰਦਰਾ ਗਾਂਧੀ, ਆਪਣੇ ਪਿਤਾ ਰਾਜੀਵ ਗਾਂਧੀ ਤੇ ਮਾਤਾ ਸੋਨੀਆ ਗਾਂਧੀ ਦੇ ਨਾਲ ਗੁਜ਼ਾਰੇ ਨੇ। ਦਰਸ਼ਕੋ, ਤੁਹਾਨੂੰ ਦੱਸ ਦਈਏ ਕਿ ਇਸ ਘਰ ਦੇ ਵਿੱਚ ਜੋ ਵੀ ਸਮਾਨ ਤੁਸੀਂ ਵੇਖ ਰਹੇ ਹੋ, ਇਹ ਸਾਰਾ ਸਮਾਨ ਉਸੇ ਸਮੇਂ ਦਾ ਆ। ਇਸ ਸਮੇਂ ਜੋ ਤੁਹਾਡੀ ਸਕਰੀਨ ਦੇ ਉੱਤੇ ਫਰਨੀਚਰ ਤੁਸੀਂ ਵੇਖ ਰਹੇ ਹੋ, ਇਹ ਫਰਨੀਚਰ ਵੀ ਉਸੇ ਸਮੇਂ ਦਾ ਹੀ ਹੈ ਜੋ ਕਿ ਗਾਂਧੀ ਪਰਿਵਾਰ ਦਾ ਆ। ਦਰਸ਼ਕੋ, ਇਹ ਡਾਈਨਿੰਗ ਟੇਬਲ ਉੱਤੇ ਬੈਠ ਕੇ ਗਾਂਧੀ ਪਰਿਵਾਰ ਵੱਲੋਂ ਖਾਣਾ ਖਾਧਾ ਜਾਂਦਾ ਸੀ। ਇੱਥੇ ਇਹ ਜ਼ਿਕਰਯੋਗ ਹੈ ਕਿ ਇਸ ਸਮੇਂ ਜੋ ਤੁਸੀਂ ਆਪਣੀ ਸਕਰੀਨ ਦੇ ਉੱਤੇ ਪੂਜਾ ਰੂਮ ਦੇਖ ਰਹੇ ਹੋ, ਇਸ ਥਾਂ ਦੇ ਉੱਤੇ ਬੈਠ ਕੇ ਗਾਂਧੀ ਪਰਿਵਾਰ ਪਰਮਾਤਮਾ ਨੂੰ ਯਾਦ ਕਰਿਆ ਕਰਦਾ ਸੀ। ਇੱਥੇ ਤੁਹਾਨੂੰ ਦੱਸ ਦਈਏ ਕਿ ਇਹ ਜੋ ਸਕਰੀਨ ਦੇ ਉੱਤੇ ਤੁਸੀਂ ਪੰਜੀਰੀ ਬਣਾਉਣ ਦੀ ਵਿਧੀ ਦੇਖ ਰਹੇ ਹੋ, ਕਹਿੰਦੇ ਨੇ ਕਿ ਇਸ ਵਿਧੀ ਨੂੰ ਆਪਣੇ ਹੱਥੀਂ ਇੰਦਰਾ ਗਾਂਧੀ ਵੱਲੋਂ ਲਿਖਿਆ ਗਿਆ ਸੀ। ਇੱਥੇ ਇਹ ਜ਼ਿਕਰਯੋਗ ਹੈ ਕਿ ਇਹ ਘੜੀ ਇੰਦਰਾ ਗਾਂਧੀ ਦੀ ਹੈ ਤੇ ਇਹ ਐਨਕਾਂ ਪੜ੍ਹਨ ਸਮੇਂ ਇੰਦਰਾ ਗਾਂਧੀ ਲਗਾਉਂਦੇ ਸਨ। ਤੇ ਇਸ ਸਮੇਂ ਜੋ ਚੀਜ਼ਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਵੇਖ ਰਹੇ ਹੋ, ਇਹ ਸਾਰੀਆਂ ਚੀਜ਼ਾਂ ਇੰਦਰਾ ਗਾਂਧੀ ਜਦੋਂ ਸਕੂਲ 'ਚ ਪੜ੍ਹਿਆ ਕਰਦੇ ਸਨ, ਉਸ ਸਮੇਂ ਦੀਆਂ ਨੇ, ਜੋ ਇਸ ਮਿਊਜ਼ੀਅਮ ਦੇ ਵਿੱਚ ਸੰਭਾਲ ਕੇ ਰੱਖੀਆਂ ਗਈਆਂ ਨੇ। ਦਰਸ਼ਕੋ, ਇਸ ਸਮੇਂ ਜੋ ਸਾੜੀ ਤੁਸੀਂ ਆਪਣੀ ਸਕਰੀਨ ਦੇ ਉੱਤੇ ਵੇਖ ਰਹੇ ਹੋ, ਇਹ ਉਹੀ ਸਾੜੀ ਹੈ ਜੋ ਇੰਦਰਾ ਗਾਂਧੀ ਵੱਲੋਂ ਆਪਣੇ ਵਿਆਹ ਸਮੇਂ ਪਾਈ ਗਈ ਸੀ। ਇਹ ਸਾੜੀ ਦਾ ਸੂਤ ਜਵਾਹਰ ਲਾਲ ਨਹਿਰੂ ਨੇ ਜਦੋਂ ਉਹ ਜੇਲ੍ਹ ਵਿੱਚ ਸਨ ਤਾਂ ਆਪਣੇ ਹੱਥੀਂ ਕੱਤਿਆ ਸੀ। ਤੇ ਇਹ ਜੋ ਸਮਾਨ ਤੁਸੀਂ ਵੇਖ ਰਹੇ ਹੋ, ਇਹ ਸਮਾਨ ਜਵਾਹਰ ਲਾਲ ਨਹਿਰੂ ਦੀਆਂ ਅੰਤਿਮ ਰਸਮਾਂ ਸਮੇਂ ਵਰਤਿਆ ਗਿਆ ਸੀ ਤੇ ਇਸ ਸਮਾਨ ਨੂੰ ਵੀ ਇਸ ਮਿਊਜ਼ੀਅਮ ਦੇ ਵਿੱਚ ਸੰਭਾਲ ਕੇ ਰੱਖਿਆ ਗਿਆ ਆ। ਇਸ ਸਮੇਂ ਜੋ ਚੀਜ਼ਾਂ ਤੁਸੀਂ ਦੇਖ ਰਹੇ ਹੋ, ਇਹ ਸਾਰੀਆਂ ਇੰਦਰਾ ਗਾਂਧੀ ਮੈਮੋਰੀਅਲ ਮਿਊਜ਼ੀਅਮ ਦੇ ਵਿੱਚ ਸੰਭਾਲ ਕੇ ਰੱਖੀਆਂ ਗਈਆਂ ਨੇ। ਦਰਸ਼ਕੋ, ਇਸ ਸਮੇਂ ਜੋ ਤੁਸੀਂ ਦੂਰਬੀਨ ਆਪਣੀ ਸਕਰੀਨ ਦੇ ਉੱਤੇ ਵੇਖ ਰਹੇ ਹੋ, ਇਸ ਦੂਰਬੀਨ ਦੀ ਕਦੇ ਕਦਾਈ ਵਰਤੋਂ ਇੰਦਰਾ ਗਾਂਧੀ ਵੱਲੋਂ ਕੀਤੀ ਜਾਂਦੀ ਸੀ। ਤੇ ਜੋ ਇਹ ਹੱਥ ਲਿਖਤ ਤੁਸੀਂ ਵੇਖ ਰਹੇ ਹੋ, ਇਹ ਵੀ ਇੰਦਰਾ ਗਾਂਧੀ ਦੀ ਹੈ, ਜੋ ਕਿ ਕਿਸੇ ਸਮੇਂ ਇੰਦਰਾ ਗਾਂਧੀ ਵੱਲੋਂ ਲਿਖੀ ਗਈ ਸੀ। ਦਰਸ਼ਕੋ, ਤੁਹਾਨੂੰ ਦੱਸ ਦਈਏ, ਇਹ ਬਕਸਾ ਇੰਦਰਾ ਗਾਂਧੀ ਦੇ ਪਤੀ ਵੱਲੋਂ ਆਪਣੇ ਹੱਥੀਂ ਤਿਆਰ ਕੀਤਾ ਗਿਆ ਆ।
ਇਸ ਦੀ ਨਕਾਸ਼ੀ ਕਹਿੰਦੇ ਹੈ ਕਿ Indira Gandhi ਦੇ ਪਤੀ ਨੇ ਆਪਣੇ ਹੱਥੀਂ ਕੀਤੀ ਸੀ ਤੇ ਫਿਰ ਉਹਨਾਂ ਨੇ ਇਹ Indira Gandhi ਨੂੰ ਦੇ ਦਿੱਤਾ ਸੀ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਬਹੁਤ ਸਾਰੀਆਂ ਚੀਜ਼ਾਂ ਮੌਜੂਦ ਨੇ ਇਸ ਮਿਊਜ਼ੀਅਮ ਦੇ ਵਿੱਚ ਜੋ Indira Gandhi ਦੇ ਨਾਲ ਸੰਬੰਧਿਤ ਨੇ। Indira Gandhi ਨੂੰ ਸਲਾਈਆਂ ਦੇ ਨਾਲ ਉੱਨ ਦਾ ਸਮਾਨ ਬਣਾਉਣ ਦਾ ਸ਼ੌਂਕ ਸੀ ਤੇ ਤੁਸੀਂ ਵੇਖ ਰਹੇ ਹੋ ਕਿ ਉਹ ਚੀਜ਼ਾਂ ਵੀ ਹਾਲੇ ਸੰਭਾਲ ਕੇ ਰੱਖੀਆਂ ਗਈਆਂ ਨੇ, ਜਿਨ੍ਹਾਂ ਦੀ ਵਰਤੋਂ ਕਦੇ ਕਦਾਈ Indira Gandhi ਵੱਲੋਂ ਕੀਤੀ ਜਾਂਦੀ ਸੀ। Indira Gandhi ਵੱਖ-ਵੱਖ ਥਾਵਾਂ ਤੋਂ ਪੱਥਰਾਂ ਨੂੰ ਇਕੱਠਾ ਕਰਕੇ ਲਿਆਉਂਦੇ ਸਨ ਤੇ ਉਹ ਵੀ ਇਸ ਮਿਊਜ਼ੀਅਮ ਦੇ ਵਿੱਚ ਸੰਭਾਲ ਕੇ ਰੱਖੇ ਗਏ ਹੈ। ਦਰਸ਼ਕੋ, ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਰਾਜੀਵ ਗਾਂਧੀ ਹੋਰਾਂ ਨੂੰ ਮਨੁੱਖੀ ਬੰਬ ਦੇ ਨਾਲ ਮਾਰਿਆ ਗਿਆ ਸੀ ਤੇ ਉਸ ਸਮੇਂ ਰਾਜੀਵ ਗਾਂਧੀ ਵੱਲੋਂ ਜਿਹੜੇ ਕੱਪੜੇ ਪਾਏ ਗਏ ਸੀ, ਅੱਜ ਅਸੀਂ ਤੁਹਾਨੂੰ ਉਹ ਵੀ ਦਿਖਾਉਂਦੇ ਹਾਂ। ਦਰਸ਼ਕੋ, ਇਸ ਵਕਤ ਜੋ ਤੁਸੀਂ ਵੇਖ ਰਹੇ ਹੋ ਬੂਟ ਤੇ ਜਰਾਬਾਂ, ਇਹ ਰਾਜੀਵ ਗਾਂਧੀ ਦੀਆਂ ਨੇ। ਤੁਹਾਨੂੰ ਦੱਸ ਦਈਏ ਕਿ ਉਹਨਾਂ ਨੂੰ ਜਦੋਂ ਮਨੁੱਖੀ ਬੰਬ ਦੇ ਨਾਲ ਉਡਾਇਆ ਗਿਆ ਸੀ ਤਾਂ ਉਹਨਾਂ ਵੱਲੋਂ ਇਹੀ ਬੂਟ ਤੇ ਜਰਾਬਾਂ ਨੂੰ ਪਾਇਆ ਗਿਆ ਸੀ। ਇਹ ਜੋ ਤੁਸੀਂ ਉੱਪਰ ਕੱਪੜੇ ਵੇਖ ਰਹੇ ਹੋ ਜਿਨ੍ਹਾਂ ਦੇ ਚਿੱਥੜੇ ਉੱਡੇ ਹੋਏ ਨੇ, ਇਹ ਕੱਪੜੇ ਰਾਜੀਵ ਗਾਂਧੀ ਦੇ ਨੇ, ਜਿਨ੍ਹਾਂ ਨੂੰ ਉਹਨਾਂ ਨੇ ਉਸ ਸਮੇਂ ਪਾਇਆ ਸੀ ਜਦੋਂ ਉਹਨਾਂ ਨੂੰ ਬੰਬ ਦੇ ਨਾਲ ਮਾਰਿਆ ਗਿਆ ਸੀ। ਇੱਥੇ ਇਹ ਜ਼ਿਕਰਯੋਗ ਹੈ ਕਿ ਰਾਜੀਵ ਗਾਂਧੀ ਪਾਇਲਟ ਸਨ ਤੇ ਉਹਨਾਂ ਨੂੰ ਜਹਾਜ਼ ਉਡਾਉਣ ਦਾ ਸ਼ੌਂਕ ਸੀ। ਉਹ ਪੋਲੀਟੀਸ਼ੀਅਨ ਬਣਨ ਤੋਂ ਪਹਿਲਾਂ ਇੱਕ ਪਾਇਲਟ ਸਨ ਤੇ ਉਹਨਾਂ ਨੇ ਬਹੁਤ ਸਾਰੀਆਂ ਉਡਾਨਾਂ ਨੂੰ ਉਡਾਇਆ ਸੀ।